ਜ਼ੀਰਕਪੁਰ ਦੇ ਪਿੰਡ ਭਬਾਤ ਵਿਖੇ ਚੱਲ ਰਹੀ ਪਨੀਰ ਦੀ ਇੱਕ ਫੈਕਟਰੀ ਵਿੱਚ ਅੱਜ ਸਿਹਤ ਵਿਭਾਗ ਵੱਲੋਂ ਛਾਪਾ ਮਾਰਿਆ ਗਿਆ। ਇਸ ਮੌਕੇ ਵਿਭਾਗ ਦੇ ਅਫਸਰਾਂ ਨੇ ਪਨੀਰ ਅਤੇ ਦੇਸੀ ਘਿਓ ਦੇ ਸੈਂਪਲ ਭਰੇ। ਦੱਸਣਯੋਗ ਹੈ ਕਿ ਪਿੰਡ ਭਬਾਤ ਵਿਖੇ ਇਹ ਫੈਕਟਰੀ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਸੀ ਅਤੇ ਲੋਕਾਂ ਨੇ ਇਸ ਦੀ ਸ਼ਿਕਾਇਤ ਪੱਤਰਕਾਰਾਂ ਨੂੰ ਕੀਤੀ ਅਤੇ ਪੱਤਰਕਾਰ ਨੇ ਵਿਭਾਗ ਨਾਲ ਸੰਪਰਕ ਕਰਕੇ ਇਸ ਫੈਕਟਰੀ ਤੇ ਛਾਪਾ ਮਰਾਇਆ। ਇਸ ਫੈਕਟਰੀ ਵਿਖੇ ਸਸਤੇ ਰੇਟਾਂ ਤੇ ਵੇਚਣ ਵਾਲਾ ਪਨੀਰ, ਦੇਸੀ ਘਿਓ, ਦੁੱਧ ਆਦਿ ਬਣਾਇਆ ਜਾਂਦਾ ਸੀ ਅਤੇ ਟਨਾਂ ਦੇ ਹਿਸਾਬ ਨਾਲ ਇੱਥੇ ਪਨੀਰ ਤਿਆਰ ਕੀਤਾ ਜਾਂਦਾ ਸੀ। ਮੌਕੇ ਤੇ ਇਹ ਦੇਖਣ ਨੂੰ ਮਿਲਿਆ ਕਿ ਇਸ ਜਗ੍ਹਾ ਤੇ ਘਟੀਆ ਕੁਆਲਿਟੀ ਦਾ ਸੁੱਕਾ ਦੁੱਧ ਵੀ ਟਨ ਟਨਾਂ ਦੇ ਹਿਸਾਬ ਨਾਲ ਪਾਇਆ ਗਿਆ, ਜਿਹਦੇ ਨਾਲ ਪਨੀਰ ਤਿਆਰ ਕੀਤਾ ਜਾਂਦਾ ਸੀ। ਸਿਹਤ ਵਿਭਾਗ ਦੇ ਇੰਸਪੈਕਟਰ ਅਨਿਲ ਕੁਮਾਰ ਨੇ ਦੱਸਿਆ ਕਿ ਇਸ ਥਾਂ ਤੋਂ ਪਨੀਰ, ਦੇਸੀ ਘਿਓ ਆਦਿ ਦੇ ਸੈਂਪਲ ਭਰੇ ਗਏ ਹਨ ਅਤੇ ਇਸ ਦੀ ਕੁਆਲਿਟੀ ਲੈਬ ਵਿੱਚ ਚੈੱਕ ਕੀਤੀ ਜਾਵੇਗੀ ਅਤੇ ਲੈਬ ਜੇਕਰ ਇਹ ਪਨੀਰ ਅਤੇ ਦਹੀਂ ਘਟੀਆ ਪਾਇਆ ਜਾਂਦਾ ਹੈ ਤਾਂ ਵਿਭਾਗ ਵੱਲੋਂ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਦੇਖਣ ਨੂੰ ਇਹ ਪਨੀਰ ਘਟੀਆ ਕਿਸਮ ਦਾ ਲੱਗ ਰਿਹਾ ਹੈ, ਜੋ ਕਿ ਸਿਹਤ ਲਈ ਹਾਨੀਕਾਰਕ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸਸਤਾ ਅ, ਸਮਾਨ ਖਰੀਦਣ ਦੀ ਬਜਾਏ ਵਧੀਆ ਕੁਆਲਿਟੀ ਦਾ ਸਮਾਨ ਖਰੀਦਿਆ ਜਾਵੇ ਤਾਂ ਕਿ ਉਹਨਾਂ ਦੀ ਅਤੇ ਉਹਨਾਂ ਦੇ ਪਰਿਵਾਰ ਦੀ ਸਿਹਤ ਬਣੀ ਰਹੇ, ਕਿਉਂਕਿ ਘਟੀਆ ਕਿਸਮ ਦੇ ਪਨੀਰ ਅਤੇ ਦਹੀਂ ਖਾਣ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਵੀ ਹੋ ਸਕਦੀਆਂ ਹਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਭਬਾਤ ਖੇਤਰ ਦੇ ਗੋਦਾਮ ਏਰੀਏ ਵਿੱਚ ਬਹੁਤ ਥਾਵਾਂ ਤੇ ਘਟੀਆ ਕਿਸਮ ਦੀਆਂ ਮਠਿਆਈਆਂ ਤਿਆਰ ਕੀਤੀਆਂ ਜਾਂਦੀਆਂ ਹਨ ਅਤੇ ਇਹ ਦੁਕਾਨਾਂ ਰਸਗੁੱਲੇ, ਗੁਲਾਬ ਜਾਮਣਾ ਅਤੇ ਹੋਰ ਮਠਿਆਈ ਦਾ ਸਮਾਨ ਬਹੁਤ ਹੀ ਘੱਟ ਰੇਟਾਂ ਤੇ ਵੇਚਦੇ ਹਨ, ਜੋ ਕਿ ਨਾਮੁਮਕਿਨ ਹੈ, ਕਿਉਂਕਿ ਜੇਕਰ ਆਪਾਂ ਦੋ ਕਿੱਲੋ ਦੁੱਧ ਤੋਂ ਪਨੀਰ ਕੱਢਦੇ ਹਾਂ ਤਾਂ ਉਹ ਵੀ
ਸਰ, ਕੀ ਨਾਂ ਆਪਣਾ ਜੀ?
ਮੇਰਾ ਨਾਮ ਅਨਿਲ ਕੁਮਾਰ ਹੈ ਜੀ, ਫੂਡ ਸੇਫਟੀ ਅਫਸਰ, ਦਫ਼ਤਰ ਸਿਵਲ ਸਰਜਨ ਮੋਹਾਲੀ ਤੋਂ।
ਇੱਕ ਪਾਈਆ ਹੀ ਨਿਕਲਦਾ ਹੈ, ਪਰ ਇਹ ਲੋਕ ਇੱਕ ਕਿੱਲੋ ਪਨੀਰ ਡੇਢ ਸੌ ਰੁਪਏ ਕਿੱਲੋ ਵੀ ਦੇ ਦਿੰਦੇ ਹਨ।
ਇਹ ਸਰ, ਅੱਜ ਜਿਹੜੀ ਇੱਥੇ ਤੁਸੀਂ ਰੇਡ ਕੀਤੀ ਜਾਂ ਇੱਥੇ ਜਾਂਚ ਕੀਤੀ, ਕੀ ਪਾਇਆ ਗਿਆ ਇੱਥੇ ਜੀ?
ਉਹਦੇ ਪਨੀਰ ਦੀ ਮੈਨੂਫੈਕਚਰਿੰਗ ਚੱਲ ਰਹੀ ਸੀਗੀ ਤੇ ਦੇਸੀ ਘੀ ਵੀ ਕਿਤੇ ਦਾ ਪਿਆ ਸੀ ਕਿਸੇ ਬ੍ਰਾਂਡ ਦਾ। ਅਸੀਂ ਉਹਦੇ ਦੋ ਸੈਂਪਲ ਲਏ ਆ, ਪਨੀਰ ਤੇ ਦੇਸੀ ਘਿਓ ਦੇ।
ਅੱਛਾ ਜੀ। ਅੱਛਾ ਜੀ, ਤੇ ਲੱਗਦਾ ਸੀ ਪਨੀਰ ਕਿੱਦਾਂ, ਅਸਲੀ ਹੈ ਜਾਂ ਨਕਲੀ, ਕੀ ਲੱਗ ਰਿਹਾ ਜੀ?
ਜੀ। ਦੇਖੋ, ਇਹ ਤਾਂ ਲੈਬ ਦੀ ਰਿਪੋਰਟ 'ਤੇ ਪਤਾ ਚੱਲੇਗਾ, ਪਰ ਪ੍ਰੀਲਿਮਿਨਰੀ ਟੈਸਟ ਤੋਂ ਮੈਨੂੰ ਨਹੀਂ ਲੱਗਿਆ ਕਿ ਇਸ ਤੋਂ ਫੋਰਨ ਫੈਟ ਦੇ ਹੈਗੇ।
ਅੱਛਾ।
ਘੱਟ ਫੈਟ ਦੇ ਜ਼ਰੂਰ ਆਸਾਰ ਲੱਗੇ। ਬਾਕੀ ਲੈਬ ਦੀ ਰਿਪੋਰਟ ਜਿਹੜੀ ਆਏਗੀ, ਉਸ ਦੇ ਹਿਸਾਬ ਨਾਲ ਐਗਜ਼ੈਕਟ ਪਤਾ ਚੱਲੇਗਾ ਵੀ ਇਸ 'ਚ ਕੋਈ ਫੋਰਨ ਫੈਟ ਹੈ ਕਿ ਨਹੀਂ।
ਅੱਛਾ ਸਰ, ਜਿੱਦਾਂ ਦੇਖਿਆ ਕਿ ਸੁੱਕੇ ਦੁੱਧ ਤੋਂ ਬਣਾ ਰਹੇ ਆ, ਇਹ ਬਣਾ ਬਣਾਇਆ ਜਾ ਸਕਦਾ ਸੁੱਕੇ ਦੁੱਧ?
ਸੁੱਕੇ ਦੁੱਧ ਤੋਂ ਅਲਾਉਡ ਹੈ, as per act, Food Safety Act ਸੁੱਕੇ ਦੁੱਧ ਤੋਂ ਅਲਾਉਡ ਹੈ।
ਅੱਛਾ ਜੀ, ਕੋਈ ਦੁੱਧ ਦੀ ਕੁਆਲਿਟੀ ਵੀ ਹੁੰਦੀ ਕਿ ਕਿੱਦਾਂ ਦੀ ਹੋਣੀ ਚਾਹੀਦੀ ਜਿਹੜੇ ਸੁੱਕੇ ਦੁੱਧ ਦੀ, ਕੋਈ ਜਿੱਦਾਂ ਮਰਜ਼ੀ ਬਣਾਏ?
ਨਹੀਂ, ਐਕਚੁਅਲੀ ਸੁੱਕਾ ਦੁੱਧ ਇੱਕ ਤਰ੍ਹਾਂ ਦਾ ਦੁੱਧ ਹੀ ਹੁੰਦਾ ਜਿਸ ਤੋਂ ਪਾਣੀ ਐਵਾਪੋਰੇਟ ਕੀਤਾ ਜਾ ਚੁੱਕਿਆ ਹੁੰਦਾ ਹੈ।
ਠੀਕ ਹੈ ਜੀ।
ਸੋ ਜਿਹੜਾ ਪਨੀਰ ਦੀ ਫੈਟ ਹੈ, ਉਹ ਪੰਜ ਫੈਟ ਦੇ ਪਨੀਰ ਦਾ ਜਿਹੜਾ ਪਨੀਰ ਹੈ, ਉਹ ਲੈਬ ਵੱਲੋਂ ਪਾਸ ਹੁੰਦਾ ਹੈ।
ਅੱਛਾ ਜੀ।
ਸੋ ਇਹਦੀ ਫੈਟ ਜਿਹੜੀ ਐਨਾਲਿਸਿਸ ਹੈ, ਉਹ ਲੈਬ ਦੀ ਰਿਪੋਰਟ ਦੇ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਇਸ 'ਚ ਵਾਕਈ ਕੀ ਚੀਜ਼ ਹੈਗੀ ਐਗਜ਼ੈਕਟਲੀ।
ਤੇ ਵੈਸੇ ਹੁਣ ਮੁੱਢਲੀ ਰਿਪੋਰਟ 'ਚ ਲੱਗ ਰਿਹਾ ਕਿ ਪੂਰੀ ਪੰਜ ਫੈਟ ਹੋਊਗੀ ਇਹਦੇ 'ਚ?
ਨਹੀਂ, ਮੈਨੂੰ ਘੱਟ ਲੱਗ ਰਿਹਾ।
ਘੱਟ ਲੱਗ ਰਹੀ ਹੈ। ਤੇ ਜੇ ਬਾਈ ਚਾਂਸ ਇਹ ਨਹੀਂ ਪਾਈ ਜਾਂਦੀ ਤਾਂ ਕੀ ਕਾਰਵਾਈ ਹੁੰਦੀ ਇਹਦੀ ਸਰ?
ਦੇਖੋ, ਇਸ 'ਚ ਦੋ ਤਰ੍ਹਾਂ ਦੀ ਕਾਰਵਾਈ ਹੈ। ਇੱਕ ਤਾਂ ਜੇ ਫੈਟ ਘੱਟ ਹੈ, ਫਿਰ ਆਪਣਾ ਜਿਹੜੀ ਕੰਪਲੇਂਟ ਹੈ ਉਹ ਏਡੀਸੀ ਸਾਹਿਬ ਪਾਸ ਫਾਈਲ ਹੁੰਦੀ ਹੈ।
ਹੂੰ।
ਜੇ ਫੋਰਨ ਫੈਟ ਵਿੱਚ ਦਾ ਪਤਾ ਲੱਗਦਾ ਹੈਗਾ, ਫਿਰ ਸੀਜੀਐਮ ਕੋਰਟ 'ਚ ਇਹਦਾ ਕੇਸ ਲਾਂਚ ਕੀਤਾ ਜਾਂਦਾ ਤੇ ਉਸ ਵਿੱਚ ਸਜ਼ਾ ਦਾ ਵੀ ਪ੍ਰਾਵਧਾਨ ਹੈ।
ਅੱਛਾ ਜੀ, ਜਿੱਦਾਂ ਦੇਖਿਆ ਕਿ ਮਾਰਕੀਟ 'ਚ ਕਾਫੀ ਜਾਅਲੀ ਪਨੀਰ ਆ ਰਿਹਾ ਜੀ, ਇਹਦੇ ਬਾਰੇ ਕੋਈ ਹੋਰ ਵੀ ਤੁਹਾਡੀ ਕਾਰਵਾਈ ਹੋ ਰਹੀ ਹੈ ਕੁਛ?
ਨਹੀਂ, ਰੈਗੂਲਰ ਅਸੀਂ ਸੈਂਪਲਸ ਲੈ ਰਹੇ ਹਾਂ ਬਲਟਾਣਾ, ਜ਼ੀਰਕਪੁਰ ਤੇ ਕਈ ਜਗ੍ਹਾ ਤੋਂ ਫੇਲ ਵੀ ਪਾਏ, ਉਹਨਾਂ ਦੇ ਕੇਸ ਡੇਰਾਬੱਸੀ ਕੋਰਟ 'ਚ ਚੱਲ ਰਹੇ ਹੈ, ਕਿਉਂਕਿ ਇਸ ਨੂੰ ਤਹਿਸੀਲ ਜ਼ੀਰਕਪੁਰ ਨੂੰ ਤਹਿਸੀਲ ਡੇਰਾਬੱਸੀ ਪੈਂਦੀ ਹੈ, ਤਾਂ ਸੀਜੀਐਮ ਕੋਰਟ ਡੇਰਾਬੱਸੀ ਦੀ ਅਦਾਲਤ ਵਿੱਚ ਉਹ ਕੇਸ ਚੱਲ ਰਹੇ ਹੈਗੇ। ਦੇਸੀ ਘਿਓ ਦੇ ਵੀ ਪਾਏ ਗਏ, ਜਿਹੜੇ ਪਨੀਰ ਦੇ ਪਾਏ ਗਏ।
ਚੱਲ ਜੀ।
ਰੈਗੂਲਰ ਹੀ ਚੈਕਿੰਗ ਚੱਲਦੀ ਰਹਿੰਦੀ ਹੈ, ਪਹਿਲੀ ਵਾਰ ਨਹੀਂ।
ਜਿੱਦਾਂ ਸਰ ਅੱਗੇ ਤਿਉਹਾਰ ਆ ਰਿਹਾ, ਦੀਵਾਲੀ ਆ ਰਹੀ, ਰੱਖੜੀ ਆ ਰਹੀ, ਇਹਦੇ 'ਚ ਕੁਝ ਹੁੰਦਾ ਕਿ ਪ੍ਰੋਡਕਸ਼ਨ ਹੋਰ ਤੇਜ਼ ਹੋ ਜਾਂਦੀ ਜਾਅਲੀਆਂ ਦੀ, ਜਿੱਦਾਂ ਆਪਾਂ ਗੱਲ ਕਰੀਏ ਤਾਂ?
ਦੇਖੋ, ਡਿਮਾਂਡ ਐਗਜ਼ੈਕਟਲੀ ਜੇ ਵਧੇਗੀ ਤਾਂ ਸਪਲਾਈ ਤਾਂ ਕਿਤੋਂ ਨਾ ਪੂਰੀ ਕੀਤੀ ਜਾਏਗੀ। ਹੁਣ ਅਸੀਂ ਤਾਂ ਸਾਰੇ ਜਿਹੜੇ ਵਪਾਰੀ ਹੈ, ਜਿਹੜੇ ਹਲਵਾਈ ਹੈ, ਡੇਅਰੀ ਵਾਲੇ, ਅਸੀਂ ਤਾਂ ਇਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਖੁਦ ਹੀ ਜਿੰਨਾ ਦੁੱਧ ਹੀ ਲੈ ਕੇ ਖੁਦ ਹੀ ਖੋਆ ਕੱਢੋ ਤੇ ਬਾਹਰੋਂ ਕੋਈ ਸਮਾਨ ਨਾ ਲਓ। ਜਿਹੜੇ ਤੁਹਾਨੂੰ ਸ਼ੱਕ ਹੋਵੇ ਵੀ ਜਾਲੀ ਜਾਂ ਮਿਲਾਵਟੀ ਹੋ ਸਕਦਾ ਹੈ, ਉਹਨਾਂ ਚੀਜ਼ਾਂ ਦੀ ਵਰਤੋਂ ਨਾ ਕੀਤੀ ਜਾਵੇ।
ਠੀਕ ਹੈ ਸਰ, thank you.